ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨੀ ਹੈ ਕਿ ਆਪਣੇ ਦੇਸ਼ ਦੇ ਅੰਦਰ ਸਾਡੇ ਸਰੀਰਕ ਰੋਗਾਂ ਨੂੰ ਠੀਕ ਕਰਨ ਵਾਸਤੇ ਚਾਰ ਪੈਥੀਆਂ ਕੰਮ ਕਰਦੀਆਂ। ਨੰਬਰ 1 ਐਲੋਪੈਥੀ ਹੈ, ਨੰਬਰ 2 ਆਯੁਰਪੈਥੀ ਹੈ, ਨੰਬਰ 3 ਤੇ ਨੇਚਰੋਪੈਥੀ ਹੈ ਅਤੇ ਨੰਬਰ 4 ਤੇ ਹੋਮਿਓਪੈਥੀ ਹੈ। ਇਹਨਾਂ ਚਾਰ ਪੈਥੀਆਂ ਦੇ ਵਿੱਚ ਸਾਇੰਸ ਨੇ ਖੋਜ ਕੀਤੀ ਹੈ ਵੀ ਜਿਹੜੇ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਦੀਆਂ ਚਾਰੇ ਪੈਥੀਆਂ। ਜਿਹੜੀ ਵੀ ਕਿਸੇ ਨੂੰ ਸੂਟੇਬਲ ਰਹਿੰਦੀ ਹੈ, ਉਹੀ ਹਰੇਕ ਮਰੀਜ਼, ਹਰੇਕ ਪੇਸ਼ੈਂਟ ਉਹੀ ਪੈਥੀ ਨੂੰ ਅਪਣਾ ਲੈਂਦਾ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਹੋਮਿਓਪੈਥੀ ਬਾਰੇ ਕਿ ਹੋਮਿਓਪੈਥੀ ਸਾਡੇ ਭਾਰਤ ਦੇਸ਼ ਦੇ ਵਿੱਚ ਕਿਵੇਂ ਆਈ। ਸੋ ਦੋਸਤੋ, ਇਹਦੇ ਬਾਰੇ ਆਪਾਂ ਨੇ ਜਾਣਕਾਰੀ ਸਾਂਝੀ ਕਰਨੀ ਹੈ। ਸੋ ਜਿਹੜੀ ਹੋਮਿਓਪੈਥੀ ਹੈ, ਇਹਦਾ ਜਨਮ ਦਿਨ ਹੈ ਜਿਹੜਾ ਡਾਕਟਰ ਸਾਹਿਬ ਦਾ ਨਾਮ ਹੈ ਕ੍ਰਿਸਚਨ ਫੈਡਰਿਕ ਸੈਮੂਅਲ ਹੈਨੀਮਨ। ਅਪ੍ਰੈਲ ਦੇ ਵਿੱਚ ਇਹਦਾ ਜਨਮ ਦਿਨ ਹੁੰਦਾ ਹੈ, ਜਿਹੜਾ ਕਿ ਹੋਮਿਓਪੈਥੀ ਪੂਰੇ ਵਿਸ਼ਵ ਪੱਧਰ ਤੇ ਹੋਮਿਓਪੈਥੀ ਦਿਵਸ ਵਜੋਂ ਮਨਾਉਂਦੀ ਹੈ 10 ਅਪ੍ਰੈਲ ਨੂੰ। ਇਹ ਜਿਹੜੇ ਡਾਕਟਰ ਸਾਹਿਬ ਹੈ, ਇਹ 1755 ਵਿੱਚ ਜਰਮਨ ਦੇ ਵਿੱਚ ਇਹਨਾਂ ਨੇ ਜਨਮ ਲਿਆ, ਹੈਨੀਮਨ ਡਾਕਟਰ ਨੇ। ਹੈਨੀਮਨ ਡਾਕਟਰ ਸਾਹਿਬ ਬਹੁਮੁਖੀ ਪ੍ਰਤਿਭਾ ਦੇ ਮਾਲਕ ਸਨ। ਉਹ ਇੱਕ ਡਾਕਟਰ ਹੋਣ ਦੇ ਨਾਲ ਨਾਲ ਕਈ ਭਾਸ਼ਾਵਾਂ ਦਾ ਗਿਆਨ ਵੀ ਰੱਖਦੇ ਸਨ। ਬਹੁਤ ਸਾਰੀਆਂ ਭਾਸ਼ਾਵਾਂ ਉਹ ਪੜ੍ਹ ਸਕਦੇ ਸਨ, ਉਹਨਾਂ ਦੇ ਅੰਦਰ ਇੰਨਾ ਗਿਆਨ ਸੀਗਾ। ਤੇ ਚੰਗੇ ਮੈਡੀਕਲ ਖੋਜਕਾਰ, ਲੇਖਾਕਾਰ, ਲੇਖਕ ਵੀ ਬਹੁਤ ਵਧੀਆ ਸਨ। ਅਤੇ ਡਾਕਟਰ ਹੈਨੀਮਾਨ ਨੇ ਹਜ਼ਾਰਾਂ ਪੰਨੇ ਮੈਡੀਕਲ ਲਿਟਰੇਚਰ ਪੜ੍ਹਿਆ ਅਤੇ ਉਹਨਾਂ ਦਾ ਉਲੱਥਾ ਕੀਤਾ ਤਾਂ ਕਿ ਅੱਗੇ ਸਾਡੇ ਹੋਰ ਡਾਕਟਰ ਸਾਹਿਬਾਨ ਇਸ ਨੂੰ ਖੋਜ ਦੇ ਵਿੱਚ ਲੈ ਕੇ ਆਉਣ, ਅਤੇ ਖੁਦ ਲਿਖਿਆ ਅਤੇ ਛਪਵਾਇਆ। ਉਹਨਾਂ ਨੇ ਆਪਣੇ ਆਪਣੇ ਪਰਿਵਾਰ ਮੈਂਬਰਾਂ ਅਤੇ ਸਾਥੀਆਂ ਤੇ ਅਨੇਕਾਂ ਤਜਰਬੇ ਕਰਦੇ ਰਹੇ ਉਹ। ਜਿਹੜੀ ਵੀ ਉਹਨਾਂ ਨੇ ਖੋਜ ਕਰਨੀ, ਆਪਣੇ ਪਰਿਵਾਰਕ ਮੈਂਬਰਾਂ ਤੇ ਤਜਰਬਾ ਕਰਨਾ, ਕਿਉਂਕਿ 1755 ਦੇ ਵਿੱਚ ਐਡੀ ਕੋਈ ਖਾਸ ਆਪਾਂ ਕਹਿ ਸਕਦੇ ਹਾਂ ਕਿ ਤਜਰਬੇਕਾਰ ਹੋਰ ਯੂਨੀਵਰਸਿਟੀਆਂ ਹੈ ਨਹੀਂ ਸੀ ਉਦੋਂ। ਉਹਨਾਂ ਨੇ ਆਪਣੇ ਪਰਿਵਾਰ ਤੇ ਹੀ ਤਜਰਬਾ ਕਰਨਾ ਜਦੋਂ ਉਹਨਾਂ ਨੇ ਕੋਈ ਚੀਜ਼, ਕੋਈ ਮੈਡੀਸਨ ਬਣਾਉਣੀ। ਤਾਂ ਹੋਮਿਓਪੈਥੀ ਪ੍ਰਣਾਲੀ ਹੈ ਜਿਹੜੀ ਬਿਮਾਰ ਨੂੰ ਤੰਦਰੁਸਤ ਕਰਨ ਦੀ ਇੱਕ ਵਿਗਿਆਨਕ ਵਿਧੀ ਹੈ, ਜੋ ਕਿ ਕੁਦਰਤੀ ਨਿਯਮ ਸਿਮਿਲੀਆ ਸਿਮਿਲੀਬਸ ਜ਼ਹਿਰ ਨੂੰ ਮਾਰਦਾ ਹੈ ਅਤੇ ਇਸ ਉੱਪਰ ਆਧਾਰਿਤ ਹੈ। ਇਹ ਸਿਮਿਲੀਆ ਸਿਮਿਲੀਬਸ ਕਿਊਰੈਂਟਰ, ਇਹ ਜ਼ਹਿਰ ਨੂੰ ਮਾਰ ਦਿੰਦਾ ਸਰੀਰ ਦੇ ਵਿੱਚੋਂ। ਇਹ ਪੂਰਾ ਹੀ ਇਲਾਜ ਕਰਦੀ ਹੈ ਜਿਹੜੀ ਹੋਮਿਓਪੈਥੀ ਆ। ਇੱਦਾਂ ਨਹੀਂ ਹੈਗਾ ਕਿ ਆਪਾਂ ਨੇ ਜਿਹੜੀ ਬਿਮਾਰੀ ਆ ਉਹਨੂੰ ਦਬਾਤਾ। ਨਹੀਂ ਦੋਸਤੋ, ਬਿਮਾਰੀ ਨੂੰ ਦਬਾਉਂਦੀ ਨਹੀਂ, ਬਿਮਾਰੀ ਨੂੰ ਜੜ੍ਹ ਤੋਂ ਹੀ ਖਤਮ ਕਰ ਦਿੰਦੀ ਹੈ, ਸਰੀਰ ਦੇ ਵਿੱਚੋਂ ਜ਼ਹਿਰ ਨੂੰ ਮਾਰ ਦਿੰਦੀ ਹੈ ਜਿਹੜੀ ਹੋਮਿਓਪੈਥੀ ਹੈ।
ਬਿਮਾਰੀ ਦਾ ਖਾਤਮਾ ਕਰਨ, ਨੁਕਸਾਨ ਰਹਿਤ ਅਤੇ ਸਹਿਜ ਢੰਗ ਨਾਲ ਸਥਾਈ ਤੌਰ 'ਤੇ ਇਲਾਜ ਕਰਦੀ ਹੈ। ਅੱਜ ਹੋਮਿਓਪੈਥੀ ਪ੍ਰਣਾਲੀ ਦੁਨੀਆ ਦੇ 80 ਦੇਸ਼ਾਂ ਵਿੱਚ ਵਰਤੀ ਜਾਂਦੀ ਹੈ। ਪੂਰੇ 200-250 ਕੰਟਰੀਆਂ ਦੇ ਵਿੱਚੋਂ 80 ਦੇਸ਼ਾਂ ਦੇ ਵਿੱਚ ਇਹ ਵਰਤੀ ਜਾਂਦੀ ਹੈ। 42 ਦੇ ਕਰੀਬ ਦੇਸ਼ਾਂ ਵਿੱਚ ਹੋਮਿਓਪੈਥੀ ਪ੍ਰਣਾਲੀ ਨੂੰ ਇਲਾਜ ਪ੍ਰਣਾਲੀ ਵਜੋਂ ਮਾਨਤਾ ਪ੍ਰਾਪਤ ਹੈ ਅਤੇ 28 ਦੇਸ਼ਾਂ ਵਿੱਚ ਇਸ ਦੀ ਵਰਤੋਂ ਹੈ ਜਿਹੜੀ ਕੰਪਲੀਮੈਂਟਰੀ ਅਲਟਰਨੇਟਿਵ ਮੈਡੀਸਨ ਦੇ ਤੌਰ 'ਤੇ ਹੀ ਕੀਤੀ ਜਾਂਦੀ ਹੈ ਅਤੇ ਹੋਰ ਅਨੇਕਾਂ ਦੇਸ਼ ਵੀ ਹੋਰ ਹੋਮਿਓਪੈਥੀ ਦੀ ਦਵਾਈ ਦੀ ਵਰਤੋਂ ਕਰਦੇ ਹਨ। ਹੁਣ ਆਪਾਂ ਨੇ ਅੱਗੇ ਗੱਲ ਕਰਨੀ ਹੈ, ਇਹ ਤਾਂ ਹੈ ਸੀ ਕਿ ਹੋਮਿਓਪੈਥੀ ਦੀ ਖੋਜ ਕਿਹਨੇ ਕੀਤੀ। ਜਰਮਨ ਦੇ ਵਿੱਚ ਡਾਕਟਰ ਸਾਹਿਬ ਨੇ ਕੀਤੀ 1755 ਦੇ ਵਿੱਚ। ਸੋ ਹੁਣ ਆਪਾਂ ਨੇ ਅਗਲੀ ਗੱਲ ਤੁਹਾਡੇ ਨਾਲ ਤੋਂ ਨੰਬਰ 2 ਤੇ ਪੁਆਇੰਟ ਇਹ ਸਾਂਝਾ ਕਰਨਾ ਕਿ ਸਾਡੇ ਭਾਰਤ ਦੇ ਵਿੱਚ ਇਹ ਕਿਵੇਂ ਆਈ। ਸੋ ਦੋਸਤੋ, ਭਾਰਤ ਦੇ ਵਿੱਚ ਕਿਵੇਂ ਆਈ, ਇਹਦਾ ਜਿਹੜਾ ਸੰਬੰਧ ਹੈ ਸਾਡੇ ਸਿੱਖ ਰਾਜ ਦੇ ਨਾਲ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਚੱਲਦਾ ਸੀ, ਸਿੱਖ ਰਾਜ ਕਾਇਮ ਸੀ ਪੂਰਾ, ਤੇ ਉਦੋਂ ਇਹ ਪੈਥੀ ਹੈ ਜਿਹੜੀ ਸਾਡੇ ਭਾਰਤ ਦੇਸ਼ ਦੇ ਵਿੱਚ ਆਈ ਹੈ, ਪੰਜਾਬ ਦੇ ਵਿੱਚ ਆਈ ਹੈ। ਤੇ ਭਾਰਤ ਵਿੱਚ ਪਹਿਲੀ ਵਾਰ ਹੋਮਿਓਪੈਥੀ ਨੂੰ ਲਿਆਉਣ ਦਾ ਮਾਣ ਪੰਜਾਬ ਰਾਜ ਨੂੰ ਪ੍ਰਾਪਤ ਹੈ, ਕਿਉਂਕਿ ਸਾਲ 1839 ਵਿੱਚ ਡਾਕਟਰ ਹੈਨੀਮਨ ਦੇ ਸ਼ਾਗਿਰਦ ਡਾਕਟਰ ਹੋਇੰਗ ਬਰਗਰ ਮਹਾਰਾਜਾ ਰਣਜੀਤ ਸਿੰਘ ਦਾ ਇਲਾਜ ਕਰਨ ਆਏ। ਸੋ ਦੋਸਤੋ, ਮਹਾਰਾਜਾ ਰਣਜੀਤ ਸਿੰਘ ਜੀ ਬਿਮਾਰ ਹੋ ਗਏ ਕਿ ਬਿਮਾਰ ਹੋਣ ਤੋਂ ਬਾਅਦ ਉਹਨਾਂ ਨੂੰ ਕੋਈ ਦਵਾਈ ਇੱਥੇ ਕੰਮ ਨਾ ਕਰੇ। ਫਿਰ ਇਹ ਜਰਮਨ ਤੋਂ ਡਾਕਟਰ ਆਏ, ਹੋਮਿਓਪੈਥੀ ਦਾ ਇਲਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹਨਾਂ ਨੇ ਕੀਤਾ। ਤਾਂ ਇਸ ਤੋਂ ਬਾਅਦ ਅੱਜ ਪੰਜਾਬ ਰਾਜ ਵਿੱਚ ਲਗਭਗ 4000 ਰਜਿਸਟਰਡ ਹੋਮਿਓਪੈਥਿਕ ਡਾਕਟਰ ਅਤੇ ਚਾਰ ਹੋਮਿਓਪੈਥਿਕ ਮੈਡੀਕਲ ਕਾਲਜ ਅਤੇ ਸੱਤ ਹੋਮਿਓਪੈਥਿਕ ਦਵਾਈਆਂ ਬਣਾਉਣ ਵਾਲੀਆਂ ਫੈਕਟਰੀਆਂ ਆਪਣੇ ਭਾਰਤ ਦੇ ਅੰਦਰ। ਸੋ ਅੱਜ ਉਸ ਪ੍ਰਣਾਲੀ ਨੂੰ ਆਪਾਂ ਨੇ ਪੂਰਾ ਅਪਣਾਇਆ। ਹਰ ਇੱਕ ਬੰਦੇ ਨੂੰ ਜਿਹਨੂੰ ਕੋਈ ਐਲੋਪੈਥੀ ਜਾਂ ਆਯੁਰਵੈਦ ਕੋਈ ਦਵਾਈ ਕੰਮ ਨਹੀਂ ਕਰਦੀ, ਤਾਂ ਹੋਮਿਓਪੈਥੀ ਡਾਕਟਰ ਕੋਲ ਜਾਂਦੇ ਆ ਤੇ ਹੋਮਿਓਪੈਥੀ ਦਵਾਈ ਮਾੜੀ ਨਹੀਂ ਦੋਸਤੋ, ਤੁਸੀਂ ਵਰਤ ਕੇ ਦੇਖਿਓ, ਬਹੁਤ ਅੱਛੀ ਦਵਾਈ ਹੁੰਦੀ ਹੈ। ਡਾਕਟਰ ਵੀ ਇਹਨਾਂ ਦੇ ਬਹੁਤ ਸੂਝਵਾਨ ਹੁੰਦੇ ਆ। ਜਿੱਥੇ ਵੀ ਡਿਸਪੈਂਸਰੀਆਂ ਖੁੱਲ੍ਹੀਆਂ ਹੋਈਆਂ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਹੋਮਿਓਪੈਥੀ ਦੀਆਂ, ਤੇ ਆਪਣੇ ਸਰਕਾਰੀ ਹਸਪੀਟਲਾਂ ਦੇ ਵਿੱਚ ਵੀ ਡਿਸਪੈਂਸਰੀਆਂ ਨੇ ਹੋਮਿਓਪੈਥੀ ਦੀਆਂ। ਸੋ ਇਹਦੇ ਬਾਰੇ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਆਈ, ਜਦੋਂ ਮਹਾਰਾਜਾ ਸਾਹਿਬ ਦਾ ਇਹਦੇ ਵਿੱਚ ਇਲਾਜ ਕੀਤਾ ਹੋਮਿਓਪੈਥੀ ਦੇ ਵਿੱਚ। ਸੋ ਇੰਨੀ ਕੁ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you. ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਿਓ, ਲਾਈਕ ਸ਼ੇਅਰ ਵੀ ਕਰਿਓ। Thank you, ਸਤਿ ਸ਼੍ਰੀ ਅਕਾਲ ਜੀ।